ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹਾਂ। ਟਾਈਮ ਸੀ ਇੱਥੇ ਸਵੇਰ ਦਾ, ਜ਼ਿਆਦਾ ਜਲਦੀ ਨਹੀਂ ਸੀ, ਅਰਲੀ ਨਹੀਂ ਸੀ ਜ਼ਿਆਦਾ। ਅੰਦਰ ਮੈਂ ਆਪਣਾ ਕਿਚਨ 'ਚ ਕੁਕਿੰਗ ਦਾ ਕੰਮ ਕਰ ਚੁੱਕੀ ਸੀ ਅਤੇ ਮਸ਼ੀਨ 'ਚ ਮੈਂ ਸਵੇਰੇ ਉੱਠ ਕੇ ਕੱਪੜੇ ਪਾਏ ਸੀ। ਰਾਤ ਮੈਂ ਮਸ਼ੀਨ 'ਚ ਲੋਡ ਨਹੀਂ ਕਰੀ ਕਿਉਂਕਿ ਮੌਸਮ ਕੱਲ੍ਹ ਸ਼ਾਮ ਨੂੰ ਬਾਰਿਸ਼ ਵਾਲਾ ਸੀ, ਬਾਰਿਸ਼ ਹੋ ਰਹੀ ਸੀ। ਇਸ ਕਰਕੇ ਮੈਂ ਕਿਹਾ ਸਵੇਰੇ ਪਤਾ ਨਹੀਂ ਕਿਵੇਂ ਦਾ ਮੌਸਮ ਹੋ, ਕਿੰਨੇ ਕੱਪੜੇ ਧੋਤੇ ਜਾਣਗੇ, ਕਿਵੇਂ ਨਾ ਧੋਤੇ ਜਾਣਗੇ, ਵੀ ਸਵੇਰੇ ਹੀ ਦੇਖਾਂਗੇ ਕੱਪੜਿਆਂ ਦਾ। ਫਿਰ ਸਵੇਰੇ ਉੱਠ ਕੇ ਮੈਂ ਫੁੱਲੀ ਮਸ਼ੀਨ 'ਚ ਲੋਡ ਕਰਤੇ, ਕੁਛ ਰਹਿ ਗਏ ਸੀ ਤਾਂ ਮੈਂ ਸੈਮੀ 'ਚ ਪਾਤੇ। ਮੌਸਮ ਸਾਫ਼ ਹੋਣ ਕਰਕੇ ਚਲੋ ਮੈਂ ਫਿਰ ਕੱਪੜਿਆਂ ਦਾ ਕੰਮ ਛੇੜ ਹੀ ਲਿਆ। ਕੱਪੜੇ ਤਾਂ ਫਿਰ ਨਹੀਂ ਮੈਂ ਫਿਰ ਵੀ ਧੋਂਦੀ, ਪਰ ਮੈਂ ਥੋੜ੍ਹੇ ਧੋਂਦੀ, ਪਰ ਜਿੰਨੇ ਹੈਗੇ ਸੀ ਮੈਂ ਸਾਰੇ ਧੋਤੇ। ਅਤੇ ਜਿਹੜੇ ਕੱਲ੍ਹ ਰੂਮ ਦੀ ਮੈਂ ਸਫਾਈ ਕਰੀ ਸੀ, ਬੈੱਡ ਸ਼ੀਟਸ ਵਗੈਰਾ ਚੇਂਜ ਕਰੀਆਂ ਸੀ, ਉਹ ਕੱਲ੍ਹ ਹੀ ਵਾਸ਼ ਕਰਤੀਆਂ ਸੀ, ਪਰ ਉਹ ਇੱਕ ਵਾਰ ਮੈਂ ਧੁੱਪੇ ਪਾ ਤੀਆਂ। ਜਿਵੇਂ ਧੁੱਪ ਨਿਕਲੀ ਸਵੇਰੇ, ਇੱਕ ਵਾਰ ਉਹਨਾਂ ਨੂੰ ਧੁੱਪ ਲਵਾਤੀ। ਵੈਸੇ ਤਾਂ ਸੁੱਕੀ ਹੀ ਪਈਆਂ ਸੀ ਉਹ ਵੀ, ਪਰ ਇੱਕ ਵਾਰ ਧੁੱਪ ਲਵਾਤੀ ਵੀ ਚਲੋ ਕਿਸੇ ਤਰ੍ਹਾਂ ਦੀ ਸਮੈਲ ਨਾ ਆਵੇ। ਉਹ ਮੈਂ ਹੁਣ ਉਤਾਰਤੀਆਂ ਤਾਰ ਤੋਂ, ਕਿਉਂਕਿ ਸੁੱਕੀਆਂ ਹੀ ਪਈਆਂ ਸੀ, ਧੁੱਪ ਉਹਨਾਂ ਨੂੰ ਲੱਗ ਚੁੱਕੀ ਸੀ। ਕੱਲ੍ਹ ਮੀਂਹ ਪਿਆ ਸੀ ਅਤੇ ਮੀਂਹ ਤੋਂ ਬਾਅਦ ਧੁੱਪ ਇੱਕਦਮ ਤਿੱਖੀ ਹੁੰਦੀ, ਬਹੁਤ ਤਿੱਖੀ ਧੁੱਪ ਸੀ ਅੱਜ। ਉਹ ਇੰਨੀ ਜ਼ਿਆਦਾ ਵੀ ਧੁੱਪ ਨਹੀਂ ਸੀ, ਪਰ ਜਿੰਨੀ ਕੁ ਹੈਗੀ ਸੀ ਤਿੱਖੀ ਬਹੁਤ ਜ਼ਿਆਦਾ ਸੀਗੀ। ਅਤੇ ਕੱਪੜੇ ਅੱਜ ਕਾਫੀ ਕਾਫੀ ਜ਼ਿਆਦਾ ਕੱਪੜੇ ਹੋਏ ਪਏ ਸੀ ਅਤੇ ਬਸ ਮੇਰੇ ਮੈਂ ਸਾਰੇ ਹੀ ਧੋਤੇ। ਫਿਰ ਐਂ ਹੁੰਦਾ ਵੀ ਚਲੋ ਇੱਕ ਦਿਨ ਰੈਸਟ ਕਰਾਂਗੇ, ਵਿੱਚ ਜਿਹੀ ਬ੍ਰੇਕ ਲਵਾਂਗੇ, ਜਿੰਨੇ ਹੈਗੇ ਨੇ ਕੱਪੜੇ ਵਾਸ਼ ਕਰ ਦਈਏ। ਅਤੇ ਅੱਜ ਬ੍ਰੇਕਫਾਸਟ ਵਿੱਚ ਮੈਂ ਬਣਾਇਆ ਸੀਗਾ ਪਨੀਰ। ਪਨੀਰ ਨੂੰ ਬਸ ਮੈਂ ਪੀਸ ਕਰਕੇ ਛੋਟੇ ਛੋਟੇ, ਸਬਜ਼ੀ ਕਹਿ ਲਓ, ਭੁਰਜੀ ਕਹਿ ਲਓ, ਬਸ ਇਸ ਤਰੀਕੇ ਨਾਲ ਬਣਾ ਲੈਂਦੀ ਹੁੰਦੀ ਹਾਂ। ਅਤੇ ਜਿਵੇਂ ਹੀ ਮੈਨੂੰ ਬਿਜੀ ਟਾਈਮ ਲੱਗਿਆ, ਮੈਂ ਆ ਗਈ ਸੀ ਆਪਣੇ ਰੂਮ ਵੱਲ ਅਤੇ ਰੂਮ ਦੀ ਮੈਂ ਕਰੂੰਗੀ ਬੈੱਡ ਸ਼ੀਟ ਚੇਂਜ ਅਤੇ ਡਸਟਿੰਗ ਕਰ ਦੂੰਗੀ। ਫਿਰ ਸਵੇਰੇ ਨਾ ਕਈ ਵਾਰ ਇਹ ਵੀ ਹੁੰਦਾ ਜਦੋਂ ਹੈਲਪਰ ਆਈ ਹੁੰਦੀ, ਹੁਣ ਹੈਲਪਰ ਇਸ ਟਾਈਮ 'ਤੇ ਝਾੜੂ ਪੋਚਾ ਕਰਕੇ ਚਲੀ ਗਈ, ਨਹੀਂ ਤਾਂ ਮੈਂ 5-10 ਮਿੰਟ ਇਹ ਤੋਂ ਪਹਿਲਾਂ ਹੀ ਕਰ ਦਿੰਦੀ। ਕਈ ਵਾਰ ਫਿਰ ਹੈਲਪਰ ਦਾ ਵੀ ਦੇਖਣਾ ਪੈਂਦਾ ਵੀ ਉਹ ਝਾੜੂ ਪੋਚਾ ਕਰ ਰਹੀ ਆ, ਆਪ ਇੱਕ ਸਾਈਡ 'ਤੇ ਹੋ ਜਾਓ, ਤੁਸੀਂ ਬਹਿ ਜਾਓ ਹੈ ਨਾ, ਵਿੱਚ ਤੁਰੋ ਫਿਰੋ ਨਾ, ਉਹ ਵੀ ਦੇਖਣਾ ਪੈਂਦਾ। ਬਾਕੀ ਮੈਂ ਅੱਜ ਆਪਣੇ ਰੂਮ ਦੀ ਨਾ ਡੀਪ cleaning ਕਰਨੀ ਸੀ, ਸਾਰੀ ਕੰਧਾਂ ਵਗੈਰਾ ਡਸਟਰ ਨਾਲ ਝਾੜਨੀਆਂ ਸੀ, ਪੱਖਾ ਵੀ ਸਾਫ਼ ਕਰਨਾ ਸੀ। ਪਰ ਅੱਜ ਕੱਪੜਿਆਂ ਦਾ ਕੰਮ ਬਹੁਤ ਹੀ ਜ਼ਿਆਦਾ ਸੀ, ਕੱਪੜੇ ਕਾਫੀ ਸੀ, ਧੋਤੇ, ਸੁੱਕਣੇ ਪਾਏ। ਫਿਰ ਉਸ ਤੋਂ ਬਾਅਦ ਕੱਪੜੇ ਚੱਕਣੇ ਵੀ ਸੀ ਨਾ, ਉਹਨਾਂ ਦਾ ਅਲਟਾ ਪਲਟੀ ਵੀ ਕਰਨੀ ਸੀ, ਕੱਪੜੇ ਸੰਭਾਲਣੇ ਪੈਣਗੇ, ਪ੍ਰੈਸ ਕਰਨੇ ਪੈਣਗੇ। ਇਸ ਕਰਕੇ ਮੈਂ ਸਫਾਈ ਦਾ ਕੰਮ ਬਹੁਤ ਜ਼ਿਆਦਾ ਅੱਜ ਮੈਂ ਛੇੜਿਆ ਨਹੀਂ ਹੈਗਾ। ਫਿਰ ਮੈਂ ਕਹਿੰਦੀ ਸਰੀਰ ਨੂੰ ਥਕਾਵਟ ਬਹੁਤ ਜ਼ਿਆਦਾ ਹੋਊਗੀ, ਵੀ ਚਲੋ ਨੈਕਸਟ ਟਾਈਮ ਜਦੋਂ ਬੈੱਡ ਸ਼ੀਟ ਚੇਂਜ ਕਰੂੰਗੀ ਉਦੋਂ ਮੈਂ ਰੂਮ ਦੀ ਡੀਪ cleaning ਕਰ ਦੂੰਗੀ, ਅੱਜ ਮੈਂ ਨਹੀਂ ਕਰਦੀ ਹੈਗੀ। ਇਸ ਕਰਕੇ ਇਕੱਲੀ ਡਸਟਿੰਗ ਹੀ ਕਰ ਰਹੀ ਹਾਂ ਅਤੇ ਬੈੱਡ ਸ਼ੀਟ ਚੇਂਜ ਕਰ ਦੂੰਗੀ, ਬਸ ਇੰਨਾ ਕੁ ਕੰਮ ਆ। ਅਤੇ ਆਪਣੇ ਰੂਮ ਤੋਂ ਬਿਨਾਂ ਹੋਰ ਕਿਸੇ ਵੀ ਏਰੀਏ ਦੀ ਡਸਟਿੰਗ ਕਰਨ ਦਾ ਟਾਈਮ ਨਹੀਂ ਲੱਗਿਆ ਅੱਜ। ਬਸ ਉਹੀ ਗੱਲ, ਕੱਪੜੇ, ਕੁਕਿੰਗ ਅਤੇ ਥੋੜ੍ਹੀ ਬਹੁਤੀ ਸਾਫ਼ ਸਫਾਈ, ਇੰਨਾ ਕੁ ਕੰਮ ਹੁੰਦਾ ਹੁੰਦਾ। ਇੰਨੇ ਕੰਮ ਨੂੰ ਵੀ ਬਹੁਤ ਸਾਰਾ ਟਾਈਮ ਲੱਗ ਜਾਂਦਾ। ਦੇਖੋ ਸਵੇਰ ਦੇ ਆਪਾਂ ਉੱਠੇ ਹੁੰਦੇ, ਇੱਕ ਮਿੰਟ ਨਹੀਂ ਆਪਾਂ ਖੜ੍ਹਨਾ ਮਿਲਦਾ, ਜਦੋਂ ਤੱਕ ਸਾਰੇ ਕੰਮ ਨਹੀਂ ਖਤਮ ਹੁੰਦੇ ਆਪਾਂ ਆਪਣੇ ਤੋਂ ਬੈਠ ਹੀ ਨਹੀਂ ਹੁੰਦਾ ਹੈਗਾ। ਆਪਾਂ ਉਦੋਂ ਟਿਕਦੇ ਜਦੋਂ ਸਾਰੇ ਕੰਮ ਖਤਮ ਹੋ ਜਾਂਦੇ ਨੇਗੇ। ਚਲੋ ਸੁੱਖ ਨਾਲ ਵਾਹਿਗੁਰੂ ਨੇ ਬਹੁਤ ਸੋਹਣਾ ਤੰਦਰੁਸਤ ਸਰੀਰ ਦਿੱਤਾ, ਕੰਮ ਜਿਹੜੇ ਹੈਗੇ ਜਿੰਨੇ ਹੈਗੇ ਨੇ ਆਪਦੇ ਘਰ ਦੇ ਕਰਨੇ ਵੀ ਚਾਹੀਦੇ ਨੇਗੇ। ਅਤੇ ਵਧੀਆ ਲੱਗਦਾ ਜੋ ਆਪਾਂ ਆਪਣੇ ਘਰ ਨੂੰ ਆਪਣੇ ਹੱਥਾਂ ਨਾਲ ਸਾਫ਼ ਕਰਦੇ ਹਾਂ, ਉਹਨੂੰ ਸਜਾਉਂਦੇ ਹਾਂ, ਸਵਾਰਦੇ ਹਾਂ ਨਾ, ਅੱਛਾ ਵੀ ਲੱਗਦਾ ਆਪਣੇ ਕੰਮ ਆਪ ਕਰਕੇ। ਅਤੇ ਬੈੱਡ ਸ਼ੀਟ ਮੈਂ ਇੱਕ ਕਰਤੀ ਚੇਂਜ, ਨੀਚੇ ਵਾਲੀ ਤਾਂ ਮੈਂ ਸੇਮ ਹੀ ਲਗਾਤੀ, ਮੈਨੂੰ ਲੱਗਦਾ ਮੈਂ ਲਾਸਟ ਟਾਈਮ ਚੇਂਜ ਕਰੀ ਸੀ, ਅਤੇ ਉੱਪਰ ਵਾਲੀ ਮੈਂ ਕਰਤੀ ਚੇਂਜ।
ਬੈੱਡ ਸ਼ੀਟ ਬਦਲਣ ਨਾਲ ਹੀ ਰੂਮ ਦੀ ਲੁੱਕ ਵਧੀਆ ਲੱਗਣ ਲੱਗਦੀ ਹੈ ਅਤੇ ਆਪਣੇ ਆਪ ਨੂੰ ਅੱਛਾ ਲੱਗਦਾ, ਇੱਕ ਫਰੈਸ਼ਨੈਸ ਜਿਹੀ ਆ ਜਾਂਦੀ ਹੈ ਕਮਰੇ ਵਿੱਚ। ਕਮਰਾ ਨਵਾਂ ਨਵਾਂ ਜਿਹਾ ਵਧੀਆ ਲੱਗਣ ਲੱਗ ਜਾਂਦਾ। ਫਿਰ ਉਦੋਂ ਦਿਲ ਕਰਦਾ ਵੀ ਇੰਨੇ ਸਾਫ਼ ਸੁਥਰੇ ਜਿਹੇ ਸੋਹਣੇ ਮਾਹੌਲ ਵਿੱਚ ਬਹਿ ਕੇ ਤੁਸੀਂ ਚਾਹ ਦਾ ਕੱਪ ਪੀਓ, ਕੌਫੀ ਦਾ ਕੱਪ ਪੀਓ, ਹੈ ਨਾ, ਬਹੁਤ ਵਧੀਆ ਲੱਗਦਾ। ਅਤੇ ਜਿਹੜਾ ਆਹ ਵਾਲੇ ਚੇਅਰ ਸੀ, ਇਹਨਾਂ 'ਤੇ ਮੈਂ ਕੱਪੜਾ ਮਾਰ ਦੂੰਗੀ, ਇਹਨਾਂ ਦੀ ਮੈਂ ਡਸਟਿੰਗ ਕਰ ਦੂੰਗੀ, ਕਿਉਂਕਿ ਥੋੜ੍ਹੀ ਬਹੁਤੀ ਡਸਟ ਇਹਨਾਂ 'ਤੇ ਵੀ ਆਉਂਦੀ ਹੈ। ਬਾਕੀ ਉਹੀ ਗੱਲ, ਨਾਲ ਦੀ ਨਾਲ ਜੇ ਸਫਾਈ ਹੋਈ ਚੱਲੇ, ਕੱਪੜਾ ਵੱਜੀ ਚੱਲੇ, ਤਾਂ ਕਿਸੇ ਵੀ ਚੀਜ਼ 'ਤੇ ਗੰਦਗੀ ਹਮੇਸ਼ਾ ਲਈ ਟਿਕਦੀ ਨਹੀਂ ਹੈਗੀ, ਸਾਫ਼ ਹੀ ਬਣੀ ਰਹਿੰਦੀ ਫਿਰ। ਕੁਝ ਚੇਅਰ ਸੀ ਨਾ, ਜਿਹੜੇ ਆਰਮਸ ਹੁੰਦੇ ਨੇ, ਉਹ ਜ਼ਿਆਦਾ ਗੰਦੀਆਂ ਹੁੰਦੀਆਂ ਨੇ, ਮੈਲ ਜਿਹੀ ਉਹਨਾਂ 'ਤੇ ਜ਼ਿਆਦਾ ਚਮਕਦੀ ਹੈ, ਪਰ ਨਾਲ ਦੀ ਨਾਲ ਸਫਾਈ ਕਰੀ ਚੱਲੋ ਤਾਂ ਫਿਰ ਮੈਲ ਰਹਿੰਦੀ ਨਹੀਂ ਹੈਗੀ, ਕਿਸੇ ਵੀ ਚੀਜ਼ 'ਚ ਟਿਕਦੀ ਨਹੀਂ ਅਤੇ ਸਾਫ਼ ਬਣੀ ਰਹਿੰਦਾ ਆਪਣਾ ਸਮਾਨ। ਤੇ ਹੁਣ ਮੈਂ ਕੱਪੜੇ ਲੈ ਕੇ ਆਈ ਸੀ ਉਤਾਰ ਕੇ ਬਾਹਰੋਂ, ਜਿੰਨੇ ਕੁ ਸੁੱਕ ਚੁੱਕੇ ਸੀ, ਕੁਛ ਤਾਂ ਹਜੇ ਬਾਹਰ ਪਏ ਸੀ, ਅਤੇ ਜਿੰਨੇ ਕੁ ਸੁੱਕ ਚੁੱਕੇ ਸੀ ਉਹ ਨਾਲ ਦੀ ਨਾਲ ਉਤਾਰੀ ਜਾਂਦੀ ਸੀ। ਪ੍ਰੈਸ ਵਾਲੇ ਅਲੱਗ ਰੱਖ ਦੂੰਗੀ ਚੇਅਰ 'ਤੇ, ਪ੍ਰੈਸ ਵਾਲੇ ਤਾਂ ਮੈਂ ਪਹਿਲਾਂ ਹੀ ਕੱਢ ਦਿੰਦੀ ਹੁੰਦੀ ਹਾਂ। ਜੇ ਪ੍ਰੈਸ ਵਾਲੇ ਮੈਂ ਬੈੱਡ 'ਤੇ ਐਸੇ ਤਰੀਕੇ ਨਾਲ ਢੇਰੀ ਕਰ ਜੂ, ਸੁੱਟ ਜੂੰਗੀ, ਤਾਂ ਫਿਰ ਬਲੋ ਵਲ ਹੋ ਜਾਣਗੇ। ਪ੍ਰੈਸ ਕਰਨੇ ਫਿਰ ਥੋੜ੍ਹਾ ਜ਼ਿਆਦਾ ਟਾਈਮ ਅਤੇ ਮਿਹਨਤ ਲੱਗੂ ਉਹਨਾਂ ਨੂੰ ਅੱਛੀ ਤਰ੍ਹਾਂ, ਇਸ ਕਰਕੇ ਮੈਂ ਚੇਅਰ 'ਤੇ ਕੋਈ ਰੱਖਦਾ ਨਹੀਂ ਹੁੰਦੀ ਹਾਂ। ਤੈਅ ਵਾਲੇ ਚਾਹੇ ਮੈਂ ਬਾਅਦ ਵਿੱਚ ਤੈਅ ਕਰਦਾ, ਪਰ ਕੋਸ਼ਿਸ਼ ਮੇਰੀ ਇਹ ਹੁੰਦੀ ਹੈ ਪ੍ਰੈਸ ਵਾਲੇ ਮੈਂ ਪਹਿਲਾਂ ਹੀ ਅਲੱਗ ਕਰਦਾ, ਜਦੋਂ ਮੈਂ ਬਾਹਰ ਨੂੰ ਉਤਾਰ ਕੇ ਲੈ ਕੇ ਆਉਂਦੀ ਹੁੰਦੀ ਹਾਂ। ਬਸ ਅੱਜ ਤਾਂ ਕੱਪੜੇ ਕੱਪੜੇ ਕੱਪੜਿਆਂ ਦੇ ਇੰਨੇ ਗੇੜੇ ਵੱਜੇ, ਇੰਨੇ ਗੇੜੇ ਵੱਜੇ। ਇੱਕ ਤਾਂ ਮੌਸਮ ਵੀ ਇੰਨੀ ਜ਼ਿਆਦਾ ਧੁੱਪ ਨਹੀਂ ਸੀ ਅਤੇ ਐਂ ਸੀ ਵੀ ਸੁੱਕ ਜਾਣ, ਹੈਗੀ ਸੀ ਧੁੱਪ, ਮੱਧਮ ਜਿਹੀ ਧੁੱਪ ਸੀ, ਬਸ ਨਿਗਾਹ ਜਿਹਾ ਹੈਗਾ ਸੀ, ਇੰਨੇ ਕੁ ਨਾਲ ਸੁੱਕ ਰਹੇ ਸੀ। ਕੁਛ ਲੇਟ ਸੁੱਕੇ, ਜਿਹੜੇ ਹੈਵੀ ਹੁੰਦੇ ਨੇ ਕੱਪੜੇ, ਥੋੜ੍ਹੇ ਮੋਟੇ ਹੁੰਦੇ ਨੇ, ਜਿਵੇਂ ਪਜਾਮਿਆਂ ਦੇ ਨੇਫੇ ਹੋ ਗਏ, ਪੈਂਟਾਂ ਹੋ ਗਈਆਂ, ਉਹ ਥੋੜ੍ਹੇ ਲੇਟ ਸੁੱਕਦੇ ਨੇ। ਅਤੇ ਤੈਅ ਵਾਲੇ ਤੈਅ ਕਰਕੇ ਰੱਖ ਦੂੰਗੀ। ਇਸ ਤਰ੍ਹਾਂ ਕੁਛ ਕੱਪੜਿਆਂ ਦਾ ਕੰਮ ਅੱਜ ਬਹੁਤ ਜ਼ਿਆਦਾ ਵਧਿਆ ਸੀ। ਟਾਈਮ ਹੋ ਰਿਹਾ 3:30 ਦਾ। ਮੈਂ ਹੁਣ ਚਾਹ ਪੀ ਕੇ ਹਟੀ ਹਾਂ, ਚਾਹ ਮੈਂ ਪੀ ਲਈ। ਦਵਿੰਦਰ ਵੀ ਆਪਣੀ ਚਾਹ ਪੀ ਕੇ ਰੋਟੀ ਖਾ ਗਈ, ਖੇਤ ਗਏ ਨੇ, ਮੈਂ ਵੀ ਆਪਣੀ ਚਾਹ ਪੀ ਲਈ। ਚਾਹ ਪੀ ਕੇ ਹੁਣ ਮੈਂ ਕੱਪੜੇ ਪ੍ਰੈਸ ਕਰਦੀ ਹਾਂ। ਇੱਧਰ ਕੁਰਸੀ ਭਰੀ ਪਈ ਹੈ ਕੱਪੜਿਆਂ ਦੀ। ਅੱਜ ਮੈਨੂੰ ਦੂਜੇ ਰੂਮ ਵਿੱਚ ਜਾਣਾ ਪਊ ਪ੍ਰੈਸ ਕਰਨ, ਕਿਉਂਕਿ ਕੱਪੜੇ ਕਾਫੀ ਜ਼ਿਆਦਾ ਨੇ। ਫਿਰ ਇਸ ਤਰ੍ਹਾਂ ਜੇ ਚੇਅਰ 'ਤੇ ਬਹਿ ਕੇ ਮੈਂ ਇੱਥੇ ਕਰੂੰਗੀ, ਮੇਰੀ ਢੂਹੀ ਦੁਖਣ ਲੱਗ ਜੂ। ਇਸ ਕਰਕੇ ਮੈਂ ਨਾ ਉੱਧਰ ਟੇਬਲ 'ਤੇ ਹੀ ਕਰੂੰਗੀ, ਥੋੜ੍ਹਾ ਕੰਫਰਟੇਬਲ ਰਹੂਗਾ। ਉੱਧਰ ਦੂਜੇ ਰੂਮ ਵਿੱਚ ਜਾਂਦੀ, ਉੱਧਰ ਜਾ ਕੇ ਪ੍ਰੈਸ ਕਰਦੀ ਹਾਂ। ਅਤੇ ਮੈਂ ਫਿਲਹਾਲ ਆ ਇੱਕ ਨਵੀਂ ਬੁੱਕ ਹੋਰ ਖਰੀਦੀ ਆ, ਮੈਂ ਪੜ੍ਹਨੀ ਸ਼ੁਰੂ ਕੀਤੀ ਆ, ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਮੈਂ 20-25 ਇਹਦੇ ਪੇਜ ਪੜ੍ਹੇ ਨੇ, 20-25 ਕੁ ਅੰਗ ਪੜ੍ਹੇ ਯਾਨੀ ਕਿ, ਅਤੇ ਬਹੁਤ ਮੈਨੂੰ ਵਧੀਆ ਲੱਗੀ ਬੁੱਕ। ਜਦੋਂ ਵੀ ਕਿਤੇ ਲੰਬੇ ਸਫ਼ਰ 'ਤੇ, ਲੰਬੇ ਟਰੈਵਲ 'ਤੇ ਆਪਾਂ ਜਾਂਦੇ ਹਾਂ, ਤਾਂ ਮੈਂ ਜ਼ਰੂਰ ਇਹਨੂੰ ਨਾਲ ਲੈ ਕੇ ਜਾਂਦੀ ਹਾਂ ਬੁੱਕ ਨੂੰ। ਕੋਈ ਵੀ ਬੁੱਕ ਜੋ ਮੈਂ ਪੜ੍ਹ ਰਹੀ ਹੁੰਦੀ ਹਾਂ, ਤੁਸੀਂ ਨਾਲ ਚੱਕ ਕੇ ਲੈ ਜਾਓ, ਹੈ ਨਾ। ਕਿਵੇਂ ਆਪਾਂ ਬੋਰ ਹੋ ਰਹੇ ਹੁੰਦੇ ਹਾਂ ਸਫ਼ਰ ਵਿੱਚ, ਤਾਂ ਬੁੱਕ ਪੜ੍ਹ ਲਓ, ਟਾਈਮ ਪਾਸ ਹੋ ਜਾਂਦਾ। ਬਾਹਰ ਦੇਖ ਦੇਖ ਕੇ ਵੀ ਅੱਖਾਂ ਦੁਖਣ ਲੱਗ ਜਾਂਦੀਆਂ ਨੇਗੀਆਂ ਅਤੇ ਬੰਦਾ ਕਿੰਨਾ ਕੁ ਮਿਊਜ਼ਿਕ ਸੁਣ ਲੂਗਾ ਗੱਡੀ ਵਿੱਚ। ਅਤੇ ਤੁਸੀਂ ਬੁੱਕ ਜ਼ਰੂਰ ਨਾਲ ਕੈਰੀ ਕਰਿਆ ਕਰੋ, ਬਹੁਤ ਵਧੀਆ ਬੁੱਕ ਹੈ। ਮੈਂ ਤੁਹਾਨੂੰ ਦੋ ਕੁ ਇਹਦੀ ਲਾਈਨਾਂ ਪੜ੍ਹ ਕੇ ਸੁਣਾਉਂਦੀ ਹਾਂ। ਇੰਨੀ ਸੋਚ ਆਪਣੀ ਮਾਈਂਡ ਹੈ ਨਾ ਪੋਜ਼ੀਟਿਵ ਹੋ ਜਾਂਦਾ ਨਾ। ਕਿੱਥੇ ਸੀ, ਮੈਨੂੰ ਇਹ ਲਾਈਨਾਂ ਬਹੁਤ ਵਧੀਆ ਲੱਗਿਆ। ਦੇਖੋ, ਕਹਿੰਦੇ ਜ਼ਿੰਦਗੀ ਕਦੇ ਵੀ ਅਸਹਿ ਨਹੀਂ ਹੁੰਦੀ ਹੈਗੀ, ਜ਼ਿੰਦਗੀ ਕਦੇ ਵੀ ਅਸਹਿ ਨਹੀਂ ਹੁੰਦੀ, ਦੁੱਖ ਉਤਨੇ ਨਹੀਂ ਹੁੰਦੇ ਜਿਤਨੇ ਪ੍ਰਤੀਤ ਹੁੰਦੇ ਹਨ, ਦੂਜਿਆਂ ਦੇ ਸੁੱਖ ਵੀ ਉਤਨੇ ਨਹੀਂ ਹੁੰਦੇ ਜਿਤਨੇ ਵਿਖਾਈ ਦਿੰਦੇ ਹਨ।
ਜ਼ਿੰਦਗੀ ਕਹਿੰਦੇ ਕਦੇ ਅਸਹਿ ਨਹੀਂ ਹੁੰਦੀ, ਦੁੱਖ ਓਨੇ ਵੀ ਨਹੀਂ ਹੁੰਦੇ ਜਿੰਨੇ ਆਪਾਂ ਨੂੰ ਪ੍ਰਤੀਤ ਹੁੰਦੇ ਹਨ। ਆਪਾਂ ਆਪਣੇ ਦੁੱਖਾਂ ਨੂੰ ਬਹੁਤ ਵੱਡਾ ਕਰ ਲੈਂਦੇ ਵੀ ਮੈਨੂੰ ਆਹ ਔਖਾ, ਮੈਂ ਐਂ ਔਖਾ, ਮੈਂ ਐਂ ਔਖਾ, ਪਰ ਕਹਿੰਦੇ ਦੂਜਿਆਂ ਦੇ ਸੁੱਖ ਵੀ ਓਨੇ ਨਹੀਂ ਹੁੰਦੇ ਜਿੰਨੇ ਆਪਾਂ ਨੂੰ ਦਿਖਾਈ ਦਿੰਦੇ ਨੇ। ਕਈ ਵਾਰ ਆਪਾਂ ਦੂਜਿਆਂ ਨੂੰ ਦੇਖ ਕੇ ਅੰਦਾਜ਼ਾ ਲਾ ਲੈਂਦੇ ਹਾਂ ਵੀ ਇਹ ਬਹੁਤ ਸੌਖਾ, ਪਰ ਦੇਖਣ 'ਚ ਕੁਛ ਹੋਰ ਹੁੰਦਾ ਪਰ ਰਿਐਲਿਟੀ ਕੁਛ ਹੋਰ ਹੁੰਦੀ ਹੈ। ਇਸ ਕਰਕੇ ਦੇਖ ਕੇ ਵੀ ਅੰਦਾਜ਼ੇ ਨਹੀਂ ਲਾਏ ਜਾ ਸਕਦੇ ਵੀ ਉਹ ਬਹੁਤ ਸੌਖਾ ਨਾ। ਕੋਈ ਇਹ ਸ਼ਿਕਾਇਤ ਨਹੀਂ ਕਰ ਸਕਦਾ ਕਿ ਉਸਨੂੰ ਮਿਹਨਤ ਕਰਨ ਦਾ, ਚੰਗਾ ਬਣਨ ਦਾ, ਆਪਣਾ ਰਾਹ ਆਪ ਅਪਣਾਉਣ ਦਾ ਅਵਸਰ ਨਹੀਂ ਮਿਲਿਆ। ਵੀ ਆਪਾਂ ਨੂੰ ਹਰ ਇੱਕ ਨੂੰ ਮੌਕਾ ਮਿਲਦਾ ਆਪਣੀ ਜ਼ਿੰਦਗੀ ਨੂੰ ਸਵਾਰਨ ਦਾ, ਸੁਧਾਰਨ ਦਾ, ਸਭ ਕੁਛ ਕਰਨ ਦਾ ਮੌਕਾ ਮਿਲਦਾ, ਵੀ ਤੁਸੀਂ ਮੌਕੇ ਨਾ ਗਵਾਓ ਆਪਣੀ ਜ਼ਿੰਦਗੀ 'ਚ, ਤੁਸੀਂ ਆਪ ਰੰਗ ਭਰਨੇ ਹੁੰਦੇ ਨੇ। ਜ਼ਿੰਦਗੀ ਬਹੁਤ ਵਧੀਆ, ਇਹਦੇ ਵਿੱਚ ਕੁਛ ਕੁਛ ਲਾਈਨਸ ਨਾ ਬਿਲਕੁਲ ਦਿਲ ਨੂੰ ਲੱਗ ਜਾਂਦੀਆਂ ਨੇ, ਬਹੁਤ ਜ਼ਿਆਦਾ ਰਿਐਲਿਟੀ ਹੈ, ਰਿਐਲਿਟੀ ਇਹਦੇ ਵਿੱਚ। ਔਰ ਬੁੱਕ ਨਾ ਉਹੀ ਪੜ੍ਹਨ ਦਾ ਮਜ਼ਾ ਆਉਂਦਾ ਜਿਹਦੇ ਵਿੱਚ ਕੁਛ ਨਾ ਕੁਛ ਆਪਾਂ ਨੂੰ ਰੀਅਲ ਫੈਕਟਸ ਪੜ੍ਹਨ ਨੂੰ ਮਿਲਣ ਆਪਣੀ ਲਾਈਫ ਦੇ ਰਿਲੇਟਿਡ, ਜੋ ਆਪਾਂ ਆਲੇ ਦੁਆਲੇ ਰੋਜ਼ ਆਪਾਂ ਦੇਖਦੇ ਹਾਂ, ਸੁਣਦੇ ਹਾਂ, ਵਿਚਰਦੇ ਹਾਂ, ਵੀ ਉਹ ਗੱਲਾਂ ਦੇ ਵਿੱਚ ਉਹ ਰੀਅਲ ਫੈਕਟਸ ਜਿਹੜੇ ਹੁੰਦੇ ਨੇਗੇ ਅਤੇ ਉਹੀ ਆਪਾਂ ਲਾਈਨ ਜੇ ਕਿਤਾਬ ਵਿੱਚ ਪੜ੍ਹੀਏ ਫਿਰ ਆਪਾਂ ਨੂੰ ਬਹੁਤ ਚੰਗੀ ਤਰ੍ਹਾਂ ਸਮਝ ਆ ਜਾਂਦੇ ਨੇ। ਵਧੀਆ ਲੱਗੀ ਮੈਨੂੰ ਬੁੱਕ, ਫਿਲਹਾਲ ਤਾਂ ਮੈਂ ਪੜ੍ਹ ਰਹੀ ਹਾਂ, 21ਵੇਂ ਪੇਜ 'ਤੇ ਮੈਂ ਆਈ ਹਾਂ ਹਾਲੇ ਪੜ੍ਹ ਕੇ, ਨਹੀਂ ਹਾਂ 22-23 ਤੱਕ ਮੈਂ ਪੜ੍ਹ ਲਈ, ਬਾਕੀ ਮੈਂ ਹਾਲੇ ਹੋਰ ਪੜ੍ਹ ਰਹੀ ਹਾਂ, ਇਹਨੂੰ ਕੰਪਲੀਟ ਕਰੂੰਗੀ। ਬਹੁਤ ਵਧੀਆ ਬੁੱਕ ਹੈ। ਅੱਜ ਮੇਰਾ ਟਾਈਮ ਨਹੀਂ ਲੱਗਿਆ, ਕਦੇ ਕਦੇ ਟਾਈਮ ਨਹੀਂ ਲੱਗਦਾ ਬਿਲਕੁਲ ਪੜ੍ਹਨ ਦਾ, ਜਿਵੇਂ ਅੱਜ ਕੰਮ ਬਹੁਤ ਜ਼ਿਆਦਾ ਸੀਗੇ ਤਾਂ ਅੱਜ ਮੇਰਾ ਟਾਈਮ ਨਹੀਂ ਲੱਗਿਆ ਹੈਗਾ ਪੜ੍ਹਨ ਦਾ। ਅਤੇ ਹੁਣ ਮੈਂ ਕਰਦੀ ਹਾਂ ਕੱਪੜੇ ਪ੍ਰੈਸ ਉੱਧਰ ਜਾ ਕੇ, ਕੱਪੜੇ ਅੱਜ ਬਹੁਤ ਹੀ ਜ਼ਿਆਦਾ ਨੇ। ਚੱਲੀਏ ਜੀ। ਆਹ ਵਾਲੀ ਕਿਤਾਬ ਆ ਜਿਹੜੀ ਹੁਣ ਮੈਂ ਪੜ੍ਹਨੀ ਸ਼ੁਰੂ ਕੀਤੀ ਹੈ, ਨਿੱਕੀਆਂ ਨਿੱਕੀਆਂ ਗੱਲਾਂ, ਨਰਿੰਦਰ ਸਿੰਘ ਕਪੂਰ ਦੀ ਇਹ ਕਿਤਾਬ ਹੈ। ਬਹੁਤ ਹੀ ਵਧੀਆ ਬੁੱਕ ਹੈ, ਪੋਜ਼ੀਟਿਵ, ਪੂਰੀ ਫੁੱਲ ਆਫ ਪੋਜ਼ੀਟਿਵਿਟੀ ਹੈ ਨਾ। ਪੜ੍ਹ ਕੇ ਰੀਅਲੀ ਆਪਾਂ ਆਪਣੀ ਰੀਅਲ ਲਾਈਫ ਨੂੰ ਰਿਲੇਟ ਕਰ ਸਕਦੇ ਹਾਂ ਉਹ ਗੱਲਾਂ ਨਾਲ, ਜਿਹੜੀਆਂ ਗੱਲਾਂ ਇਹਦੇ ਵਿੱਚ ਦੱਸੀਆਂ ਗਈਆਂ, ਲਿਖੀਆਂ ਗਈਆਂ ਨਾ, ਆਪਾਂ ਆਪਣੀ ਜ਼ਿੰਦਗੀ ਨਾਲ ਰਿਲੇਟ ਕਰ ਸਕਦੇ ਹਾਂਗੇ। ਜੇ ਤੁਹਾਨੂੰ ਕਿਤੋਂ ਮਿਲਦੇ ਆ ਤੁਸੀਂ ਜ਼ਰੂਰ ਲੈ ਕੇ ਪੜ੍ਹਿਓ, ਬਹੁਤ ਹੀ ਵਧੀਆ ਬੁੱਕ ਮੈਨੂੰ ਲੱਗੀ ਜਿੰਨੀ ਕੁ ਮੈਂ ਹੁਣ ਤੱਕ ਪੜ੍ਹੀ ਹੈ, ਪੜ੍ਹੂੰਗੀ ਸਾਰੀ। 200 ਦੀ ਆਈ ਸੀ, 250 ਪ੍ਰਾਈਸ ਲਿਖਿਆ ਹੋਇਆ, 200 ਆਈ ਸੀ, 200 ਦੀ।
ਅਤੇ ਚਾਹ ਪੀਣ ਤੋਂ ਬਾਅਦ ਮੈਂ ਲੱਗ ਗਈ ਸੀ ਕੱਪੜੇ ਪ੍ਰੈਸ ਕਰਨ, ਜਿਹੜਾ ਅੱਜ ਵਾਸ਼ ਕੀਤੇ ਸੀਗੇ। ਪ੍ਰੈਸ ਵਾਲੇ ਫਿਰ ਨਾਲ ਦੀ ਨਾਲ ਹੀ ਤੁਸੀਂ ਸੇਮ ਡੇ ਪ੍ਰੈਸ ਕਰਕੇ ਰੱਖ ਦਿਓ ਨਾ, ਕੰਮ ਨਹੀਂ ਵੱਧਦਾ ਅਤੇ ਕੱਪੜੇ ਵੀ ਸੰਭ ਜਾਂਦੇ ਨੇ। ਅਤੇ ਫਿਰ ਨੈਕਸਟ ਡੇ ਅਗਲੇ ਦਿਨ ਆਪਾਂ ਜਿਹੜੇ ਹੋਰ ਕੱਪੜੇ ਧੋਣੇ ਆ ਉਹਨਾਂ 'ਚ ਫਿਰ ਪ੍ਰੈਸ ਵਾਲੇ ਹੋ ਜਾਂਦੇ ਨੇ, ਫਿਰ ਇਸ ਤਰ੍ਹਾਂ ਆਪਣਾ ਕੰਮ ਵਧੀ ਵਧੀ ਜਾਂਦਾ। ਅਤੇ ਜੇ ਸੇਮ ਡੇ ਨਾਲ ਦੀ ਨਾਲ ਆਪਾਂ ਕੰਮ ਘਟਾ ਦਈਏ ਤਾਂ ਘੱਟ ਜਾਂਦਾ ਨਾ, ਆਪਣੇ 'ਤੇ ਡਿਪੈਂਡ ਕਰਦਾ ਵੀ ਆਪਾਂ ਕੰਮ ਘਟਾਉਣਾ ਕਿ ਵਧਾਉਣਾ। ਕੰਮ ਤਾਂ ਰੋਜ਼ ਦੇ ਨਵੇਂ ਦੇਖੋ ਨਿਕਲ ਹੀ ਜਾਂਦੇ ਹੁੰਦੇ ਨੇ। ਅਤੇ ਕੱਪੜੇ ਮੈਂ ਪ੍ਰੈਸ ਕਰ ਚੁੱਕੀ ਹਾਂ, ਅੱਜ ਇੱਧਰ ਖੜ੍ਹ ਕੇ ਹੀ ਮੈਂ ਪ੍ਰੈਸ ਕੀਤੇ ਨੇ ਟੇਬਲ 'ਤੇ, ਕਿਉਂਕਿ ਫਿਰ ਸੌਖੇ ਹੋ ਜਾਂਦੇ ਨੇ ਕੱਪੜੇ, ਅੱਜ ਜ਼ਿਆਦਾ ਵੀ ਸੀਗੇ ਅਤੇ ਟੇਬਲ 'ਤੇ ਫਿਰ ਸੌਖੇ ਹੋ ਜਾਂਦੇ ਨੇ, ਜਲਦੀ ਹੋ ਜਾਂਦੇ ਨੇਗੇ।
ਬਸ ਹੁਣ ਮੇਰਾ ਲਾਸਟ 'ਤੇ ਦੁਪੱਟਾ ਸੀ ਪ੍ਰੈਸ ਵਾਲਾ। ਜਿਸ ਦਿਨ ਮੈਂ ਕੋਟਨ ਦੇ ਦੁਪੱਟੇ ਧੋਨੀ ਆਪਣੇ, ਫਿਰ ਮੈਂ ਨਾ ਕਿਨਾਰੀਆਂ 'ਤੇ ਪ੍ਰੈਸ ਮਾਰ ਦਿੰਦੀ ਹੁੰਦੀ ਹਾਂ, ਕਿਨਾਰੀਆਂ ਇਕੱਠੀਆਂ ਨਹੀਂ ਹੁੰਦੀਆਂ ਹੈਗੀਆਂ ਫਿਰ। ਨਹੀਂ ਤਾਂ ਇੱਕ ਵਾਰ ਤਾਂ ਕੋਟਨ ਦੇ ਦੁਪੱਟਿਆਂ ਦੀ ਕਿਨਾਰੀਆਂ ਇਕੱਠੀਆਂ ਹੋ ਜਾਂਦੀਆਂ ਨੇ, ਜੇ ਆਪਾਂ ਪ੍ਰੈਸ ਨਾ ਮਾਰੀਏ ਬਿਲਕੁਲ ਉਹ ਬੱਤੀਆਂ ਜਿਹੀਆਂ ਬਣ ਜਾਂਦੀਆਂ ਨੇ। ਤਾਂ ਪ੍ਰੈਸ ਮਾਰ ਦਿਓ, ਦੁਪੱਟੇ ਦੀ ਕੰਡੀਸ਼ਨ ਵੀ ਵਧੀਆ ਰਹਿੰਦੀ ਹੈ ਅਤੇ ਕਿਨਾਰੀਆਂ ਇਕੱਠੀਆਂ ਵੀ ਨਹੀਂ ਹੁੰਦੀਆਂ। ਬਸ ਕੱਪੜੇ ਪ੍ਰੈਸ ਹੋ ਗਏ, ਹੁਣ ਮੈਂ ਇਹਨਾਂ ਨੂੰ ਅਲਮਾਰੀਆਂ ਵਿੱਚ ਸੈੱਟ ਕਰ ਦੂੰਗੀ। ਹੁਣ ਕੱਪੜਿਆਂ ਦਾ ਕੰਮ ਖਤਮ ਹੋਇਆ। ਸਵੇਰ ਦਾ ਦੇਖੋ ਸਿਲਸਿਲਾ ਸ਼ੁਰੂ ਹੁੰਦਾ, ਪਹਿਲਾਂ ਆਪਾਂ ਧੋਨੇ ਹਾਂ, ਸੁੱਕਣੇ ਪਾਉਂਦੇ, ਅਲਟਾ ਪਲਟੀ ਕਰਦੇ ਹਾਂ, ਫਿਰ ਉਤਾਰਦੇ ਹਾਂ। ਬਹੁਤ ਲੰਮਾ ਪ੍ਰੋਸੈਸ ਹੋ ਜਾਂਦਾ ਕੱਪੜਿਆਂ ਦਾ। ਕਹਿਣ ਨੂੰ ਬਸ ਹੋ ਜਾਂਦਾ ਵੀ ਹਾਂ ਆਪਾਂ ਕੱਪੜੇ ਧੋਤੇ, ਅਸਲ ਵਿੱਚ ਕੱਪੜੇ ਪ੍ਰੈਸ ਕਰਨ ਤੋਂ ਬਾਅਦ, ਤੈਅ ਕਰਨ ਤੋਂ ਬਾਅਦ ਅਲਮਾਰੀਆਂ ਵਿੱਚੋਂ ਟਿਕਦੇ ਨੇ, ਫਿਰ ਕੱਪੜੇ ਸਾਂਭਦੇ ਨੇਗੇ। ਅਤੇ ਪਾਣੀ ਵਾਲੀ ਬੋਟਲ ਜਿਹੜੀ ਮੈਂ ਪ੍ਰੈਸ ਲਈ ਰੱਖਦੀ ਹੁੰਦੀ, ਮੈਂ ਭਰ ਕੇ ਮੈਂ ਰੱਖਤੀ, ਪ੍ਰੈਸ ਹਜੇ ਗਰਮ ਆ, ਮੈਂ ਫੇਰ ਵਾਪਸ ਰੱਖੂੰ ਇਹਦੀ ਜਗ੍ਹਾ 'ਤੇ।
ਮੈਂ ਕਰਕੇ ਹਟੀ ਹਾਂ ਆਪਣੀ ਬਾਥਰੂਮ ਵਾਲੀ ਵੈਨਿਟੀ ਦੀ ਸਫਾਈ ਅਤੇ ਔਰਗਨਾਈਜੇਸ਼ਨ, ਕਿਉਂਕਿ ਥੋੜ੍ਹੇ ਟਾਈਮ ਬਾਅਦ ਹਰ ਇੱਕ ਕੋਨਾ ਨਾ ਘਰ ਦਾ, ਹਰ ਇੱਕ ਅਲਮਾਰੀ, ਕੈਬਨਿਟ ਦੀ ਔਰਗਨਾਈਜੇਸ਼ਨ ਦੁਬਾਰਾ ਕਰਨ ਵਾਲੀ ਹੋ ਜਾਂਦੀ ਆ। ਨਾਲੇ ਇਹਦਾ ਖਾਸ ਕਰਕੇ ਪਾਣੀ ਵਾਲਾ ਏਰੀਆ ਕਈ ਵਾਰ ਧਿਆਨ ਰੱਖਣਾ ਪੈਂਦਾ ਵੀ ਕੋਈ ਲੀਕੇਜ ਤਾਂ ਨਹੀਂ ਹੈਗੀ। ਕਈ ਵਾਰ ਕੋਈ ਚੀਜ਼ 'ਚ ਪਾਣੀ ਪਿਆ ਹੁੰਦਾ, ਸਮੈਲ ਆਉਣ ਲੱਗ ਜਾਂਦੀ ਆ। ਸਫਾਈ ਵੀ ਹੋ ਗਈ ਅਤੇ ਔਰਗਨਾਈਜੇਸ਼ਨ ਵੀ ਹੋ ਗਈ। ਇਹਦੇ ਵਿੱਚ ਔਰਗਨਾਈਜੇਸ਼ਨ ਲਈ ਮੈਂ ਪਲਾਸਟਿਕ ਦੀਆਂ ਬਾਸਕਟਸ ਹੀ ਰੱਖਦੀ ਹੁੰਦੀ, ਕਿਉਂਕਿ ਪਾਣੀ ਦੇ ਛਿੱਟੇ ਜਾਂ ਸਲਾਬ ਚੜ੍ਹਦੀ ਰਹਿੰਦੀ ਹੈ। ਕੋਈ ਗੱਤੇ ਦਾ ਕੋਈ ਡੱਬਾ ਇਹੋ ਜਿਹਾ ਔਰਗਨਾਈਜ਼ਰ ਨਹੀਂ ਚੱਲਦਾ ਇੱਥੇ ਪਾਣੀ ਵਾਲੇ ਏਰੀਆ ਵਿੱਚ, ਇੱਥੇ ਪਲਾਸਟਿਕ ਦੇ ਹੀ ਯੂਜ਼ ਕਰਨੇ ਪੈਂਦੇ ਨੇ। ਇਸ ਤਰ੍ਹਾਂ ਕੁਛ ਮੈਂ ਰੈਕ ਯੂਜ਼ ਕੀਤਾ ਹੋਇਆ, ਪਿੱਛੇ ਰੈਕ 'ਚ ਰੱਖਿਆ ਹੋਇਆ ਸਮਾਨ, ਫਿਰ ਇਹ ਪਲਾਸਟਿਕ ਦੇ ਬਾਸਕਟਸ ਮੈਂ ਰੱਖੀਆਂ ਹੋਈਆਂ ਨੇ ਸਮਾਨ ਔਰਗਨਾਈਜੇਸ਼ਨ ਲਈ। ਐਕਸਟਰਾ ਜੋ ਵੀ ਸਰਫ ਹੋ ਗਈ, ਆਪਣੇ ਸਾਬਣ ਹੋ ਗਈ, ਆਹ ਸਪੋਂਜ ਵਾਈਪਸ ਹੋ ਗਈਆਂ, ਇਹਦੇ ਵਿੱਚ ਸਰਫ ਹੋ ਗਏ ਦੋ ਤਰ੍ਹਾਂ ਦੇ, ਨਿਰਮਾ ਸਰਫ ਅਤੇ ਆਹ ਵੀਲ ਸਰਫ, ਇਹ ਦੋਨੇ ਮੈਂ ਮਿਕਸ ਕਰਕੇ ਸਫਾਈ ਲਈ ਯੂਜ਼ ਕਰ ਲੈਂਦੀ ਬਾਥਰੂਮ ਕਲੀਨ ਵਾਸਤੇ। Extra toothbrush, toilet paper rolls, ਇਹਦੇ ਵਿੱਚ ਐਕਸਟਰਾ ਟਾਈਡ ਸਰਫ ਪਿਆ। ਆਹ ਵਾਲੀ ਬਾਸਕਟ ਵਿੱਚ ਮੇਰੇ ਡੇਲੀ ਵੇਅਰ ਵਾਲੇ ਅੰਡਰਗਾਰਮੈਂਟਸ ਨੇ, ਪਿੱਛੇ ਉਹਦੇ ਵਿੱਚ ਸੈਨਟਰੀ ਪੈਡਸ ਨੇ। ਇਹ ਤਾਂ ਬਾਸਕਟਸ ਵਧੀਆ ਲੱਗਦੀਆਂ ਨੇ ਯੂਜ਼ ਕਰਨੀਆਂ, ਦੇ ਪਈਆਂ ਵੀ ਵਧੀਆ ਲੱਗਦੀਆਂ ਨੇ ਅਤੇ ਕਵਰਡ ਰਹਿੰਦੀਆਂ ਨੇ। ਬਾਕੀ ਫਿਰ ਬਾਥਰੂਮ 'ਚ ਤਾਂ ਇਹੋ ਜਿਹੇ ਪਲਾਸਟਿਕ ਦੇ ਔਰਗਨਾਈਜ਼ਰਸ ਹੀ ਕਾਮਯਾਬ ਰਹਿੰਦੇ ਨੇ। ਆਹ ਬਰੱਸ਼ ਸਾਰੇ ਐਕਸਟਰਾ ਨੇ, ਜੋ ਮੈਂ cleaning ਲਈ ਯੂਜ਼ ਕਰਦੀ ਹੁੰਦੀ ਹਾਂ ਉਹ ਨੇ, ਇਹ ਸਾਰੇ cleaning ਵਾਸਤੇ ਨੇ। ਅਤੇ ਜਿਹੜੇ ਕੋਈ ਜ਼ਿਆਦਾ ਹਾਲਤ ਖਰਾਬ ਹੋਵੇ ਟੂਥਬਰੱਸ਼ ਦੀ, ਉਹ ਮੈਂ ਨਾਲ ਦੀ ਨਾਲ ਸੁੱਟ ਦਿੰਦੀ ਹਾਂ। ਜਿਹੜੇ ਮੈਨੂੰ ਲੱਗੇ ਵੀ ਠੀਕ ਆ, ਉਹ cleaning ਲਈ ਯੂਜ਼ ਕਰ ਲੈਂਦੇ, ਯੂਜ਼ ਕਰਕੇ ਚਲੋ ਫਿਰ ਆਪਾਂ ਸੁੱਟ ਸਕਦੇ ਹੁੰਦੇ ਹਾਂ। ਇਸ ਤਰ੍ਹਾਂ ਕੁਛ ਸਮਾਨ ਦੀ ਕਰਤੀ ਮੈਂ ਇੱਥੇ ਸੈਟਿੰਗ। ਚਾਹੇ ਪਹਿਲਾਂ ਵੀ ਸੈੱਟ ਸੀ, ਪਰ ਫਿਰ ਵੀ ਇੱਕ ਵਾਰ ਤੁਸੀਂ ਹੱਥ ਜਿਹਾ ਮਾਰ ਦਿਓ ਨਾ, ਆਪਣਾ ਸਾਰਾ ਸਮਾਨ ਵੀ ਧਿਆਨ 'ਚ ਆ ਜਾਂਦਾ। ਅਤੇ ਕੁਝ ਇਹੋ ਜਿਹੀਆਂ ਸਪਰੇਅ ਬੋਟਲਸ ਹੁੰਦੀਆਂ ਨੇ, ਮੈਂ ਰੱਖ ਲੈਂਦੀ ਹਾਂ। ਕਈ ਵਾਰ ਬਾਥਰੂਮ ਕੋਈ ਡੀਪ ਕਲੀਨ ਕਰਨਾ, ਕੋਈ ਜ਼ਿਆਦਾ ਆਪਾਂ ਕਲੀਨਰ ਸਟਰੋਂਗ ਪਾਉਣਾ, ਤਾਂ ਇਹਦੇ ਵਿੱਚ ਤੁਸੀਂ ਪਾ ਲਓ, ਹੈ ਨਾ। ਜਿਵੇਂ ਫੇਸ ਵਾਸ਼ ਵਾਲੀ ਬੋਟਲ ਹੈ, ਪੰਪ ਵਾਲੀ, ਇਹ ਵੀ ਕਦੇ ਕਦੇ ਯੂਜ਼ 'ਚ ਆ ਜਾਂਦੀ ਹੈ ਵੀ ਘਰੇ ਕੋਈ ਵੀ ਆਪਾਂ ਕੁਛ ਬਣਾਉਂਦੇ ਹੈਗੇ, ਟੋਨਰ ਵਗੈਰਾ, ਫੇਸ ਟੋਨਰ ਬਣਾ ਲਓ, ਹੇਅਰ ਟੋਨਰ ਬਣਾ ਲਓ, ਜਾਂ ਤੁਸੀਂ ਰਾਈਸ ਵਾਟਰ ਬਣਾ ਲਓ, ਤਾਂ ਇੱਦਾਂ ਬੋਟਲਸ ਕੰਮ ਆਉਂਦੀ। ਇਹ ਮੈਂ ਰੱਖ ਲੈਂਦੀ ਹੁੰਦੀ ਹਾਂ, ਵਾਸ਼ ਕਰਕੇ ਇੱਥੇ ਰੱਖ ਦਿੰਦੀ ਹੁੰਦੀ ਹਾਂ। ਜ਼ਿਆਦਾ ਹੁਣ ਤਾਂ ਸੁੱਟ ਵੀ ਨਹੀਂ, ਇੱਕ ਦੋ ਹੀ ਰੱਖਦੀ ਹੁੰਦੀ, ਜ਼ਿਆਦਾ ਵੀ ਨਹੀਂ ਮੈਂ ਇਕੱਠੀਆਂ ਕਰਦੀ, ਇੱਕ ਦੋ ਹੀ ਰੱਖ ਲੈਂਦੀ ਹੁੰਦੀ ਹਾਂ।
ਟਾਈਮ ਹੋ ਰਿਹਾ 6:35 ਤੇ 6:35 ਹੋ ਗਏ। ਮੈਂ 6 ਵਜੇ ਆ ਗਈ ਸੀ ਬਾਹਰ ਵਾਕ ਕਰਨ, ਕਿਉਂਕਿ ਮੈਂ ਦਾਲ ਸਬਜ਼ੀ ਅੱਜ ਬਣਾਉਣੀ ਨਹੀਂ ਸੀ। ਸਵੇਰੇ ਬਣਾਈ ਸੀ ਸਾਬਤ ਮੂੰਗੀ ਦਾਲ ਅਤੇ ਉਹ ਦਾਲ ਮੇਰੇ ਕੋਲ ਹਜੇ ਪਈ ਹੈ ਸ਼ਾਮ ਵਾਸਤੇ, ਇਸ ਕਰਕੇ ਮੈਂ ਦਾਲ ਸਬਜ਼ੀ ਕੁਛ ਨਹੀਂ ਬਣਾਉਣਾ ਸੀ ਸ਼ਾਮ ਨੂੰ। ਅਤੇ 6 ਵਜੇ ਮੈਂ ਬਾਹਰ ਆ ਗਈ ਸੀ ਵਾਕ ਕਰਨ। ਬਸ ਮੈਂ ਆਪਣੇ ਲਈ ਥੋੜ੍ਹੀ ਜਿਹੀ ਮੈਂ ਖਿਚੜੀ ਬਣਾਉਂਗੀ। ਅੱਜ ਬਹੁਤ ਬਹੁਤ ਦਿਨਾਂ ਬਾਅਦ ਵਾਕ ਕਰੀ ਹੈ। ਕਈ ਵਾਰ ਨਾ ਕੀ ਹੁੰਦਾ, ਕਿਤੇ ਆਉਣਾ ਜਾਣਾ ਪੈ ਜਾਂਦਾ, ਫਿਰ ਵਾਕ ਮਿਸ ਹੋ ਜਾਂਦੀ ਹੈ, ਜਾਂ ਕਈ ਵਾਰ ਆਪਦੀ ਸਿਹਤ ਨਹੀਂ ਠੀਕ ਹੁੰਦੀ, ਥਕਾਵਟ ਬਹੁਤ ਜ਼ਿਆਦਾ ਹੁੰਦੀ, ਉਦੋਂ ਮੈਂ ਵਾਕ ਨਹੀਂ ਕਰਦੀ। ਜਦੋਂ ਆਪਣੀ ਸਿਹਤ ਠੀਕ ਹੁੰਦੀ ਆ ਫਿਰ ਹੀ ਮੈਂ ਵਾਕ ਕਰਦੀ ਹਾਂ, ਧੱਕਾ ਨਹੀਂ ਕਰਦੀ ਸਰੀਰ ਨਾਲ ਵੀ ਅੱਜ ਵਾਕ ਕਰਨੀ ਕਰਨੀ ਆ। ਬਹੁਤ ਦਿਨਾਂ ਬਾਅਦ ਵਾਕ ਕਰ ਰਹੀ ਹਾਂ। ਅੱਜ ਗਰਮੀ ਵੀ ਹੈਗੀ ਆ, ਥੋੜ੍ਹੀ ਥੋੜ੍ਹੀ ਹਵਾ ਵੀ ਚੱਲ ਰਹੀ ਹੈ, ਠੀਕ ਹੈ, ਮਿਕਸ ਜਿਹਾ ਮੌਸਮ ਹੈ। ਵਾਕ ਕਰਦੀ ਕਰਦੀ ਨੇ ਫਰੈਸ਼ ਅਮਰੂਦ ਵੀ ਤੋੜ ਕੇ ਖਾ ਲਏ, ਅਮਰੂਦ ਲੱਗਣ ਲੱਗ ਗਏ। ਇਸ ਵਾਰ ਨਿੱਕੇ ਨਿੱਕੇ ਅਮਰੂਦ ਆਪਣੇ ਆਪ ਹੀ ਪੱਕ ਕੇ ਨੀਚੇ ਗਿਰ ਰਹੇ ਨੇ, ਪਤਾ ਨਹੀਂ ਕੀ ਗੱਲ। ਅਮਰੂਦ ਵੀ ਦੋ ਤਿੰਨ ਮੈਂ ਖਾ ਲਏ ਵਾਕ ਕਰਦੀ ਕਰਦੀ ਨੇ। ਬੱਦਲਵਾਈ ਹਜੇ ਵੀ ਹੈਗੀ ਆ, ਠੀਕ ਹੈ ਮੌਸਮ, ਗਰਮੀ ਵੀ ਹੈ, ਪੜਦਾਜ ਵੀ ਬਹੁਤ ਹੋਈ ਪਈ ਹੈ ਅਤੇ ਵਿੱਚ ਵਿੱਚ ਹਵਾ ਜਿਹੀ ਵੀ ਲੱਗ ਰਹੀ ਹੈ। ਤੁਹਾਨੂੰ ਮੈਂ ਦਿਖਾਉਣੀ ਮੂੰਗੀ। ਮੂੰਗੀ ਖੇਤ ਦਵਿੰਦਰ ਕਹਿੰਦੇ ਬਹੁਤ ਵਧੀਆ ਫਲ ਆਇਆ ਹੋਇਆ ਮੂੰਗੀ ਨੂੰ। ਮੂੰਗੀ ਤੋੜਨ ਲੱਗੇ ਪਏ ਨੇ। ਕੱਲ੍ਹ ਇੱਕ ਦਿਨ ਤੋੜੀ ਹੈ, ਸੁੱਕਣੀ ਪਾਈ ਪਈ ਪੱਲੀ 'ਤੇ। ਮੈਂ ਵੀ ਦੇਖ ਕੇ ਆਈ ਫਲੀਆਂ ਵਿੱਚ ਬਹੁਤ ਸੋਹਣੇ ਗ੍ਰੀਨ ਗ੍ਰੀਨ ਦਾਣੇ ਨੇ, ਬਹੁਤ ਸੋਹਣੇ ਕਲਰ ਦੇ। ਹਾਏ, ਵਾਕ ਮੇਰੀ ਬਸ 5-10 ਮਿੰਟ ਹੀ, ਮੈਂ ਹੋਰ ਸਲੋ ਹੀ ਵਾਕ ਕਰੂੰਗੀ, ਫਿਰ ਮੈਂ ਅੰਦਰ ਜਾਂਦੀ, ਅੰਦਰ ਜਾ ਕੇ ਖਿਚੜੀ ਨੂੰ ਤੜਕਾ ਵਗੈਰਾ ਲਾਉਂਦੀ ਹਾਂ। ਬਸ ਇੱਕ ਵਾਰ ਤੜਕਾ ਲਗਾਉਣ 'ਤੇ ਟਾਈਮ ਲੱਗਦਾ, ਫਿਰ ਤਾਂ ਇੱਕ ਵਿਸਲ 'ਚ ਖਿਚੜੀ ਬਣ ਕੇ ਤਿਆਰ ਹੋ ਜਾਂਦੀ ਹੈ। ਆਹ ਸੀ ਮੂੰਗੀ ਦੀਆਂ ਫਲੀਆਂ, ਇੱਦਾਂ ਫਲੀਆਂ ਹੁੰਦੀਆਂ ਨੇ। ਪਹਿਲਾਂ ਪਹਿਲਾਂ ਤਾਂ ਮੈਨੂੰ ਵੀ ਨਹੀਂ ਪਤਾ, ਜਦ ਤੱਕ ਆਪਣੇ ਘਰੇ ਨਹੀਂ ਚੀਜ਼ ਆਉਂਦੀ ਨਾ, ਆਪਾਂ ਨੂੰ ਪਤਾ ਲੱਗਦਾ ਵੀ ਕੀ ਚੀਜ਼ ਹੁੰਦੀ ਕਮੀ ਹੈ। ਇੱਦਾਂ ਫਲੀਆਂ ਹੁੰਦੀਆਂ ਨੇ, ਵਿੱਚ ਇਹਦੇ ਦਾਣੇ ਵੀ ਕੱਢਣਗੇ, ਸੁੱਕ ਗਈਆਂ ਬਿਲਕੁਲ ਇਹ, ਉਦੋਂ ਦਾਣੇ ਕੱਢਣਗੇ। ਇਸ ਤਰ੍ਹਾਂ ਫਲੀਆਂ ਹੁੰਦੀਆਂ ਲੰਬੀਆਂ, ਇਹਦੇ ਵਿੱਚ ਦਾਣੇ ਨੇ। ਜਿਹੜੇ ਫੈਮਿਲੀ ਖੇਤੀ ਨਹੀਂ ਕਰਦੀ ਉਹਨਾਂ ਨੂੰ ਨਹੀਂ ਪਤਾ ਹੁੰਦਾ। ਇੱਕ ਵਿੱਚ ਇਹਦੇ ਦਾਣੇ, ਇੱਦਾਂ ਦਾਣੇ ਨਿਕਲਦੇ ਨੇ ਵਿੱਚੋਂ। ਇੱਥੇ ਪੱਲੀ 'ਤੇ ਪਾਈ ਪਈ ਹੈ, ਹਜੇ ਹੋਰ ਵੀ ਕਾਫੀ ਤੋੜਨ ਵਾਲੀ ਪਈ ਹੈ। ਦਵਿੰਦਰ ਕਹਿੰਦਾ ਸੀ ਬਹੁਤ ਫਲ ਆਇਆ ਪਿਆ ਮੂੰਗੀ ਨੂੰ।
ਅਤੇ ਡਿਨਰ ਵਿੱਚ ਅੱਜ ਮੈਂ ਬਣਾ ਲਈ ਸੀ ਖਿਚੜੀ। ਬਣਾਉਣੀ ਵੀ ਸੌਖੀ ਅਤੇ ਖਾਣ 'ਚ ਵੀ ਮੈਨੂੰ ਬਹੁਤ ਟੇਸਟੀ ਲੱਗਦੀ ਆ। ਸੋ ਇਹ ਸੀ ਮੇਰਾ ਅੱਜ ਵਾਲੀ ਵੀਡੀਓ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।